ਉਹ ਬੱਲੇ ਢਿੱਲੋਂ, ਕੀ ਹਾਲ ਹੈ?
ਆ ਜਾਓ।
ਕੀ ਹਾਲ ਹੈ?
ਹਾਂਜੀ ਹਾਂਜੀ ਹਾਂਜੀ। ਹੋਰ ਜੀ, ਪੂਰੇ ਆਓ ਜੀ, ਸਾਹਿਬ ਕੀ ਹਾਲ ਹੈ? ਪਾਣੀ ਪੂਣੀ ਪਿਆਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਹਦੇ
ਬੜੀ ਹਿੰਮਤ ਕੀਤੀ ਤੁਸੀਂ ਤਾਂ ਨਾ, ਨਹੀਂ ਤਾਂ ਕੰਮ ਬੜਾ ਜ਼ਿਆਦਾ।
ਮਾਲਕ ਦੀ ਕਿਰਪਾ ਤੁਹਾਡੇ ਨਾਲ ਜੀ।
ਨਹੀਂ ਨਹੀਂ, ਤੁਸੀਂ ਹਿੰਮਤ ਕੀਤੀ ਬੜੀ ਜ਼ਿਆਦਾ।
ਹਾਂਜੀ, ਹੁਣ ਤੇ ਕਰਨੀ ਬੜੀ ਰੋਟੀ ਬਚਾਉਣੀ ਹੈ ਤੈਨੂੰ ਸਾਹਿਬ ਜੀ।
ਸੰਦੀਪ, ਆ ਜਾਓ ਅੱਗੇ।
ਤੂੰ ਵੀ ਹੱਟ ਤੇ ਹਰਿਆਣੇ ਨੇ ਚਾਰੇ ਗੇਟ ਖੋਲਤੇ,
ਹਰਿਆਣਾ ਵਾਲਾ ਪਾਣੀ ਫੇਰ ਆਪਣੇ ਆ ਰਿਹਾ ਜੀ।
ਆਓ ਜੀ ਕੋਹਲੀ ਸਾਹਿਬ, ਆ ਜਾਓ,
ਹਾਂ, ਉਹ ਸਾਰਾ ਆਪਣੇ ਵੱਲ ਆ ਗਿਆ। ਉਹਨੇ ਬੜੀ ਤਬਾਹੀ ਮਚਾਤੀ ਸਾਡੇ ਇੱਧਰ ਘਨੌਰ ਦੇ ਦਸ ਬਾਰਾਂ ਪਿੰਡ ਤੇ
ਆ ਤੁਸੀਂ ਆ ਜਾਓ। ਕੋਈ ਨਹੀਂ, ਉਹ ਕੋਹਲੀ ਸਾਹਿਬ ਆ ਜਾਣਗੇ। ਆ ਜਾਓ, ਆ ਜਾਓ, ਬੈਠੋ ਬੈਠੋ, ਆ ਜਾਓ ਕੋਹਲੀ ਸਾਹਿਬ, ਬਹਿ ਜਾਓ।
ਆਓ, ਤੁਸੀਂ ਆਓ ਜੀ।
ਚਲੋ ਪੰਜ ਸੱਤ ਦਿਨ
ਹਾਂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਇੱਥੇ ਤੇ ਪ੍ਰਧਾਨ ਜੀ, ਜਿਹੜੀ ਸੜਕ ਚੱਲਦੀ ਆ ਨਾ, ਇਹ ਸੜਕ ਦਾ ਮਹਿਕਮਾ ਜਿਹੜਾ ਇਹਨਾਂ ਨੇ ਆਹ ਘੱਗਰ ਦੇ ਬੰਨ ਬੱਧਾ ਹੋਇਆ ਬਿਨਾਂ ਤੋੜ ਸਾਰਾ।
ਬਹਿ ਜਾਓ, ਤੁਹਾਡੇ ਬਹਿਣ ਵਾਸਤੇ ਤੇ
ਇਹਨਾਂ ਨੇ ਆਖਿਆ ਵੀ ਇਹ ਥੱਲੇ ਦੇ ਪਿੱਲਰ ਕੱਢਣੇ ਨੇ।
ਹੈਂ।
ਉਹ ਪਿੱਲਰ ਕੱਢਣ ਦੇ ਮਾਰੇ ਨੇ ਇਹਨਾਂ ਚੁੱਕ ਕੇ ਅੱਧਾ ਅੱਧਾ ਕਿੱਲਾ ਜਿਹੜਾ ਸਾਰਾ ਵਿੱਚੋਂ ਕੱਢ ਮਿੱਟੀ ਕੱਢ ਕੇ ਲੈ ਗਏ, ਇੱਥੋਂ ਕੱਢ ਕੇ ਸੜਕ ਤੇ ਪਾ ਲਈ ਇਹਨਾਂ ਨੇ।
ਉਹ ਦਿਖਾਉਂਦੇ ਆ ਆਪਾਂ ਬਾਅਦ ਚ।
ਇਹਦੇ ਕਿਸਾਨ ਸਾਰੇ ਇਕੱਠੇ ਹੋਏ, ਉਹਨਾਂ ਆਖਿਆ ਕਿ ਵੀ ਅਸੀਂ ਪਹਿਲਾਂ ਇਹਨੂੰ ਮਿੱਟੀ ਨੂੰ ਪੂਰਾ ਕਰੋ, ਸਾਡੇ ਤੇ ਕੋਈ ਢਾਹ ਲੱਗੀ ਮਾਰ ਦੂ ਸਾਰਾ। ਉਹ ਅਗਲਾ ਬਣਾਉਣ ਤੁਹਾਨੂੰ ਬਾਅਦ 'ਚ ਵਿਖਾਵਾਂਗੇ ਸਾਰਾ। ਅੱਗੇ ਲੋਕਾਂ ਨੇ ਬਾਅਦ ਮਿੱਟੀ ਚੁੱਕ ਚੁੱਕ ਕੇ ਪਰਲੇ ਬੰਨੇ ਬੰਨ੍ਹ ਤੇ ਪਾਈ ਆ।
ਆਹ ਜਨਤਾ ਨੇ ਰੋਕ ਲਿਆ, ਨਹੀਂ ਲੈ ਗਿਆ ਪਾਣੀ ਪਾਣੀ ਤਾਂ ਗਿਆ ਸੀ ਸਾਰਾ ਖੁੱਲਾ ਹੀ, ਕੁਛ ਨਹੀਂ ਲੱਭਣਾ ਇੱਧਰ ਜਿਹੜਾ ਹਾਲੇ।
ਉਹ ਬੰਨ ਤੇ ਪਾ ਕੇ ਫਿਰ ਉੱਤੇ ਲਿਫਾਫੇ ਲਾਏ ਆ, ਪਾਸੇ ਲਾਈ ਆ ਚਾਦਰਾਂ ਹੀ ਆ, ਫੇਰ ਉਹ ਪਾਣੀ ਰੁਕਿਆ। ਨਹੀਂ ਇੱਥੇ ਕੁਝ ਨਹੀਂ ਸੀ ਬਚਦਾ, ਸਾਰਾ ਖਤਮ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਕਿ ਸਾਰੇ ਜਿਹੜੇ ਨੇ ਉਹ ਨੇੜੇ ਨੇੜੇ ਆ ਜਾਓ। ਬਹੁਤ ਬਹੁਤ ਧੰਨਵਾਦ ਸਾਡੇ ਲੀਡਰ ਸਾਹਿਬਾਨ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਬਕਾ ਐਮਪੀ, ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਬਕਾ ਮੰਤਰੀ, ਕੈਬਨਿਟ ਮੰਤਰੀ ਪੰਜਾਬ, ਸਰਦਾਰ ਕਰਨ ਸਿੰਘ ਜੀ ਡੀਟੀਓ, ਰਣਧੀਰ ਸਿੰਘ ਜੀ ਰੱਖੜਾ, ਹੋਰ ਬਹੁਤ ਸਾਰੇ ਇਲਾਕੇ ਦੇ ਸਾਡੇ ਜਰਨੈਲ ਸਿੰਘ ਜੀ ਆਪਣੇ ਸ਼੍ਰੋਮਣੀ ਕਮੇਟੀ ਮੈਂਬਰ, ਇਸੇ ਤਰ੍ਹਾਂ ਸਾਡੇ ਇਲਾਕੇ ਦੇ ਜਿਹੜੇ ਮੋਹਤਬਰ ਸੱਜਣ ਨੇ ਉਹ ਸਾਰੇ ਪਹੁੰਚੇ ਨੇ। ਆ ਗਿਆ ਜੇ ਅਸੀਂ ਇੱਥੇ ਨਾ ਬੈਠੇ ਹੁੰਦੇ ਤਾਂ ਜਿਹੜੇ ਹਿਸਾਬ ਨਾਲ ਟੱਕਰ ਬਣ ਗਈ ਸੀ ਤੇ ਸਾਡਾ ਪਾਣੀ ਤੱਕ ਟੁੱਟ ਜਾਣਾ ਸੀ। ਇਹ ਵੀ ਦੁਨੀਆ ਇੱਥੇ ਬਹੁਤ ਇਕੱਠੀ ਹੋਈ ਸੀ ਤੇ ਅਸੀਂ ਕਾਫੀ ਲਾ ਕੇ ਤਰਪਾਲਾਂ ਵਗੈਰਾ ਲਾ ਕੇ, ਗੱਟੇ ਲਾ ਕੇ ਦਵਾ ਦੀ ਦਵਾ ਅਸੀਂ ਇਹਨੂੰ ਕੰਟਰੋਲ ਕਰ ਲਿਆ। ਉਸ ਤੋਂ ਬਾਅਦ ਜੇ ਮੈਂ ਕਹਾਂ ਕਿ ਪਹਿਲਾਂ ਜੋ ਉੱਨੀ ਸੌ ਨੜਿਨਵੇਂ ਤੋਂ ਜੋ ਬੰਨ ਜੇ ਆਪਣੀ ਸਰਕਾਰਾਂ ਰਹੀਆਂ, ਉਦੋਂ ਬੰਨ ਦੀ ਪੂਰੀ ਮਜ਼ਬੂਤੀ ਹੋ ਗਈ ਸੀ। ਅਸੀਂ ਬੜੇ ਦੋ ਹਜ਼ਾਰ ਸੱਤ ਤੋਂ ਬਾਅਦ ਨਿਸਲ ਹੋ ਕੇ ਪੈ ਗਏ ਹਾਂ ਵੀ ਠੀਕ ਹੁਣ ਸਾਡਾ ਕਦੀ ਬੰਨ ਨਹੀਂ ਟੁੱਟੇਗਾ, ਬੰਨ ਬਿਲਕੁਲ ਪੱਕਾ ਸੀ।
ਇਹ ਜਿਹੜੀ ਘਟਨਾ ਵਾਪਰੀ ਹੈ ਦੋ ਹਜ਼ਾਰ ਤੇਈ ਚ ਜਦੋਂ ਹਾਈਵੇ ਬਣਿਆ ਹੈ, ਹਾਈਵੇ ਬਣਨਾ ਇਹਨਾਂ ਬਹੁਤ ਸਾਰਾ ਅਸੀਂ ਆਂਦੇ ਰਹੇ ਹਾਂ ਵੀ ਸਰਦਾਰ ਜੀ ਇੱਥੋਂ ਬਹੁਤ ਜ਼ਿਆਦਾ ਪਾਣੀ ਵਗਦਾ, ਤੁਸੀਂ ਇਹਨੂੰ ਪਿੱਲਰਾਂ ਤੇ ਬਣਾ ਲਓ ਤੇ ਬਚ ਜਾਏਗਾ ਪਿ- ਇਲਾਕਾ। ਇਹ ਸਾਡੀ ਗੱਲ ਨਹੀਂ ਇਹਨਾਂ ਮੰਨੀ, ਕਹਿੰਦੇ ਨਹੀਂ ਇਹ ਪਿੱਲਰਾਂ ਤੇ ਬਣ ਨਹੀਂ ਸਕਦਾ, ਅਸੀਂ ਇਹ ਕਰਾਂਗੇ ਉਹ ਕਰਾਂਗੇ। ਇਹਨਾਂ ਦਾ ਦਰ ਵੀ ਨਹੀਂ ਵਧਾਏ ਪੂਰੇ। ਦੋ ਹਜ਼ਾਰ ਤੇਈ ਚ ਜਦੋਂ ਇਧਰੋਂ ਡਾਬ ਲੱਗੀ ਏ, ਡਾਬ ਲੱਗਣ ਕਾਰਨ ਸਾਡਾ ਜਿਹੜਾ ਬੰਨ ਏ ਉਹ ਉਛਲ ਕੇ ਜਿਹੜਾ ਉਹ ਸਾਰਾ ਦਾ ਸਾਰਾ ਜਿਹੜਾ ਰੁੜ ਗਿਆ। ਪਾਣੀ ਆਉਣ ਨਾਲ ਅਸੀਂ ਉਦੋਂ ਦੇ ਇਹਦੇ ਉੱਤੇ ਜਿਹੜੀ ਲਗਾਤਾਰ ਮਹੀਨੇ ਤੋਂ ਮਿੱਟੀ ਪਾ ਰਹੇ ਆ ਤੇ ਇਸ ਬੰਨ ਨੂੰ ਬਚਾਇਆ। ਸਾਡਾ ਜਿਹੜਾ ਏਰੀਆ ਘੱਟੋ ਘੱਟ ਇਹ ਸਾਗਰੇ ਵਾਲੀ ਸੜਕ ਤੋਂ ਲੈ ਕੇ ਖਨੌਰੀ ਤੱਕ ਇਹ ਪੰਜ ਪਿੰਡ ਜਿਹੜੇ ਨਿਗਰਾਨੀ ਕਰਦੇ ਨੇ ਇਸ ਬੰਨ ਦੀ। ਸੋਲਾਂ ਸਤਾਰਾਂ ਕਿਲੋਮੀਟਰ ਡਿੰਗੇ ਟੇਢੇ ਢੰਗ ਨਾਲ ਇਹ ਬਣ ਜਾਂਦਾ ਏਰੀਆ, ਜਿੱਥੇ ਸਾਡੇ ਲੋਕ ਮਿੱਟੀ ਪਾਉਂਦੇ ਨੇ। ਪੂਰੇ ਮਹੀਨੇ ਤੋਂ ਜਿਹੜਾ ਇੱਥੇ ਮਿੱਟੀ ਦਾ ਕਾਰੋਬਾਰ ਚੱਲ ਰਿਹਾ, ਕੁਝ ਆਪਣੇ ਕੋਲੋਂ ਫੰਡ ਕੀਤਾ, ਕੁਝ ਹੋਰ ਸੱਜਣਾ ਨੇ ਦਿੱਤਾ ਤੇ ਜਿਸ ਢੰਗ ਨਾਲ ਅਸੀਂ ਇਸ ਨੂੰ ਚਲਾ ਰਹੇ ਹਾਂ। ਸੋ ਬੜੀ ਬੜੀ ਤੁਹਾਡੀ ਵੀ ਮਿਹਰਬਾਨੀ। ਬਹੁਤ ਪਹਿਲਾਂ ਵੀ ਕਈ ਸੰਸਥਾਵਾਂ ਆਣ ਕੇ ਦੇ ਗਈਆਂ ਇੱਥੇ ਫੰਡ ਤੇ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਕੀਤਾ ਤੇ ਅਸੀਂ ਜਿਹੜਾ ਆਪਣੀ ਮਿ- ਮਿਹਨਤ ਕਰਕੇ ਤੇ ਇਸ ਨੂੰ ਬੰਨ ਨੂੰ ਅਸੀਂ ਕ- ਕਰੜਾ ਕਰ ਲਿਆ, ਮਜ਼ਬੂਤ ਕਰ ਲਿਆ। ਹੁਣ ਵੀ ਅਸੀਂ ਆਇਓ ਲੀਡਰ ਸਾਹਿਬਾਨਾਂ ਦੇ ਬੇਨਤੀ ਇਹ ਕਰਦੇ ਹਾਂ ਕਿ ਵੀ ਇਹਦਾ ਪੱਕਾ ਹੱਲ ਕਰ ਦਿਓ। ਜਿਵੇਂ ਕਿ ਤੁਸੀਂ ਪਹਿਲਾਂ ਇੱਕ ਵਾਰ ਨਾਅਰਾ ਲਾਇਆ ਵੀ ਕਾਂਗਰਸ ਚੁੱਕ ਦੋ ਅਸੀਂ ਘੱਗਰ ਚੁੱਕ ਦਿਆਂਗੇ, ਉਦੋਂ ਤੁਸੀਂ ਬੜਾ ਵਧੀਆ ਲਹਿਰ ਇੱਥੋਂ ਲੈ ਕੇ ਆਪਣੇ ਖਨੌਰੀ ਹੈਡ ਤੋਂ ਤੇ ਮਕਰੌੜ ਸਾਹਿਬ ਤੱਕ ਜਿਹੜਾ ਉਹ ਚੌੜਾ ਕਰਾਤਾ। ਸਥਾਈ ਹੱਲ ਤੇ ਇਹਦਾ ਇਹੋ ਹੀ ਏ ਵੀ ਇਹਨੂੰ ਇੱਥੋਂ ਹੈਡ ਤੋਂ ਲੈ ਕੇ ਤੇ ਜਿੱਥੋਂ ਤੱਕ ਆਪਣੀ ਹੱਦ ਬਣਦੀ ਏ ਉੱਥੋਂ ਤੱਕ ਇਸੇ ਢੰਗ ਨਾਲ ਆਪਾਂ ਬੰਨ੍ਹ ਕੇ ਇਹਨੂੰ ਲੈ ਜਾਈਏ ਅਕਵਾਇਰ ਕਰਕੇ, ਤੇ ਤਾਂ ਇਹਦਾ ਸਥਾਈ ਹੱਲ ਏ। ਉਹ ਜਿਵੇਂ ਸਾਡੇ ਪੰਜਾਬੀਆਂ ਦਾ ਅਖਾਣ ਏ, ਸਸਤਾ ਰੋਂਦਾ ਵਾਰ-ਵਾਰ, ਮਹਿੰਗਾ ਰੋਂਦਾ ਇੱਕੋ ਵਾਰ। ਇਹਨੂੰ ਇੱਕ ਵਾਰ ਚੰਗੇ ਢੰਗ ਨਾਲ, ਸੱਚੇ ਢੰਗ ਨਾਲ ਜਿਹੜਾ ਇਹ ਬੰਨ੍ਹ ਕੇ ਪੂਰਾ ਤਗੜਾ ਬਣ- ਹੋ ਜਾਵੇ ਤਾਂ ਜਾ ਕੇ ਸਾਡਾ ਇਹ ਹੱਲ ਹੋਣਾ ਹੈ। ਨਹੀਂ ਤੇ ਅਸੀਂ ਆਏ ਵਾਰਾਂ ਡੁੱਬਦੇ ਰਹਿਣਾ ਤੇ ਆਏ ਵਾਰਾਂ ਤੁਹਾਨੂੰ ਅਸੀਂ ਤੇ ਖੇਚਲ ਦੇਣੀ ਕਰਨੀ, ਸਾਨੂੰ ਪੀੜਤਾਂ ਨੂੰ ਬਚਾਓ ਤੇ ਤੁਸੀਂ ਆਉਣਾ ਹੈ। ਸੋ ਇਹ ਹੀ ਹੈ, ਜਦੋਂ ਕੋਈ ਆਪਾਂ ਨੂੰ ਪਾਵਰ ਚ ਆਉਂਦੇ ਆ ਜਾਂ ਜਿੱਥੇ ਵੀ ਆਪਣਾ ਹੱਥ ਪੈਂਦਾ, ਇਹਨੂੰ ਜਿਹੜਾ ਡੀਸੀ ਸਾਹਿਬ ਨੂੰ ਕਹਿ ਕੇ ਆਪਣੀ ਹੱਦ ਤੱਕ ਜਿਹੜਾ ਖੁੱਲ੍ਹਾ ਕਰਵਾਇਆ ਜਾਵੇ। ਬਾਕੀ ਮੌਜੂਦਾ ਹੁਣ ਅਸੀਂ ਪਲਾਨ ਜਿਹੜਾ ਇਹ ਬਣਾਇਆ ਸਾਰੇ ਪਿੰਡਾਂ ਨੇ ਵੀ ਇਹ ਪਾਣੀ ਹਟਣ ਦੀ ਢੇਰ ਏ, ਅਸੀਂ ਜਦੋਂ ਵਿਹਲੇ ਹੋ ਗਏ ਫਿਰ ਫਸਲਾਂ ਬੀਜ ਕੇ ਅਸੀਂ ਆਪਣੇ ਤੌਰ ਤੇ ਮਿੱਟੀ ਕੱਢ ਕੇ ਇਹਨੂੰ ਜਿਹੜਾ ਉਹ ਉੱਚਾ ਕਰਨਾ ਬੰਨ ਨੂੰ। ਇਸ ਕਰਕੇ ਅਸੀਂ ਜਿਹੜੀ ਸਾਡੇ ਕੋਲ ਮਦਦ ਆ ਰਹੀ ਏ ਉਹ ਜਮ੍ਹਾਂ ਕਰੀ ਜਾਂਦੇ ਆ ਤੇ ਅਸੀਂ ਇਹਨੂੰ ਜਿਹੜੀ ਉਹ ਸ਼ੁਰੂ ਕਰ ਦੇਣੀ ਆ ਝੋਨੇ ਦੇ ਸੀਜ਼ਨ ਤੋਂ ਬਾਅਦ। ਮਿੱਟੀ ਹੋ ਸਕਦਾ ਅਸੀਂ ਪਾੜੇ ਦੇ ਵਿੱਚੋਂ ਮਨਜ਼ੂਰੀ ਤੁਹਾਡੇ ਵਰਗੇ ਸਿੰਘਾਂ ਨਾਲ ਲੈ ਕੇ ਅਸੀਂ ਮਨਜ਼ੂਰੀ ਲਾਂਗੇ। ਸੋ ਇਹ ਸਾਡੀਆਂ ਬੇਨਤੀਆਂ ਨੇ ਤੇ ਬਹੁਤ ਸਾਰੀ ਅੱਗੇ ਵੀ ਜਿਹੜੀ ਡੋਨੇਸ਼ਨ ਆਪਾਂ ਦਿੰਦੇ ਰਹੇ ਆ ਰੱਖੜਾ ਪਰਿਵਾਰ ਦੀ ਜੇ ਕਹੀਏ ਤੇ ਇਹਨਾਂ ਦੇ ਬਹੁਤ ਜ਼ਿਆਦਾ ਬਾਹਰਲੇ ਸਟੇਟਾਂ ਤੱਕ ਜੇ ਸੁਨਾਮੀ ਲਹਿਰਾਂ ਆਈਆਂ ਤਾਂ ਜੇ ਆਪਣੀ ਕਿਸਾਨੀ ਲਹਿਰ ਚੱਲੀ ਦਿੱਲੀ 'ਚ, ਉੱਥੇ ਸਾਲ ਭਰ ਲੰਗਰ ਲਾਈ ਰੱਖਿਆ, ਬਹੁਤ ਸਾਰੀ ਸੇਵਾ ਕਰਦੇ ਨੇ। ਇਹ ਤੇ ਫਿਰ ਇਹਨਾਂ ਦਾ ਆਪਣਾ ਘਰ ਹੈ ਤੇ ਸਾਨੂੰ ਇਹਨਾਂ ਦਾ ਵੀ ਬੜਾ ਮਾਣ ਹੈ ਕਿ ਇਸ ਆਪਣੇ ਘਰ ਨੂੰ ਆਪਾਂ ਮਜ਼ਬੂਤ ਕਰੀਏ ਤੇ ਇਹਨੂੰ ਵੱਧ ਤੋਂ ਵੱਧ ਬਣਵਾਈਏ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਦਰਸ਼ਨ ਸਿੰਘ ਨੇ ਦੱਸਤਾ, ਬਾਕੀ ਮੁਸਤਾਪੁਰ ਵਾਲੀ ਝੀਲ ਆ, ਬੀਜਪੁਰ ਵਾਲੀ ਝੀਲ ਆ ਤੇ ਅ, ਅਗਲੇ ਪਾਸੇ ਜਿਹੜਾ ਅ, ਅੰਬਾਲੇ ਦਾ, ਭੇਵੇ ਦਾ,
ਮਾਰਕੰਡਾ ਦਾ ਪਾਣੀ
ਬਾਹਰ
ਸੁਗਨਾ ਝੀਲ ਹੈ, ਮਾਰਕੰਡੇ ਵਾਲਾ, ਢੇਰ ਟਾਂਗਰੀ ਵਾਲਾ, ਇਹ ਪਾਣੀ ਸਾਰਾ ਆਉਂਦੀ ਆ ਕੇ ਸਾਗਰ ਦੇ ਕੋਲੋਂ ਆ ਕੇ ਪੈਂਦਾ।
ਮਾਰਕੰਡੇ ਵਾਲਾ ਪਾਣੀ
ਪਿੱਛੇ ਛੋਟਾ ਸਾਗਰੇ ਕੋਲ ਆ ਕੇ ਘੱਗਰ ਵਾਂਗੂ ਬਣਿਆ ਹੋਇਆ। ਉਹ ਬੰਨ ਬੱਧਾ ਹੈਗਾ, ਬੰਨ ਪੂਰਾ ਜ਼ੋਰ ਲਾ ਕੇ ਕ- ਨਿਗਰਾਨੀ ਰੱਖਦੇ ਸੀ, ਪਰ ਜਦੋਂ ਮੀਂਹ ਪਿਆ ਚਾਰ ਪੰਜ ਦਿਨ ਪਹਿਲਾਂ, ਉਦੋਂ ਸਾਗਰ ਦੇ ਕੋਲੋਂ ਇਹ ਟੁੱਟ ਗਿਆ ਨਾ, ਪੱਚੀ ਤੀਹ ਫੁੱਟ ਦਾ ਪਾੜ ਪਿਆ। ਪਿੰਡ ਵਾਲਿਆਂ ਨੇ ਬੜੀ ਹਿੰਮਤ ਕੀਤੀ, ਤੇਈਪੁਰ ਸਾਰੇ ਇਹਨਾਂ ਪਿੰਡਾਂ ਨੇ ਉੱਥੇ ਦੋ ਟਰਾਲੀਆਂ ਉਹਦੇ ਵਿੱਚ ਸੁੱਟੀਆਂ, ਕਿੱਕਰਾਂ ਦੇ ਟਾਹਲੀਆਂ ਦੇ ਛਾਪੇ ਸੁੱਟ ਸੁੱਟ ਕੇ ਫੇਰ ਉਹਨੂੰ ਬਚਾਇਆ। ਬਚਾ ਕੇ ਹੁਣ ਵੀ ਮਤਲਬ ਹਾਲਤ ਜਿਹੜੀ ਅਜੇ ਮਾੜੀ ਆ, ਪਾਣੀ ਖਲੋ ਗਿਆ। ਜੇ ਪਾਣੀ ਚੱਲਦਾ ਹੁੰਦਾ ਤੇ ਬਿਲਕੁਲ ਇੱਕ ਦਾਣਾ ਨਹੀਂ ਸੀ ਕਿਸੇ ਦਾ ਬਚਣਾ। ਤੇ ਬਾਕੀ ਇਹ ਕਿ ਵੀ ਚੰਦੂਮਾਜਰਾ ਸਾਹਿਬ, ਜਿਵੇਂ ਤੁਸੀਂ ਪਾਰਲੀਮੈਂਟ ਵਿੱਚ, ਮੈਂ ਤਾਂ ਸਮਝਦਾ ਕਿ ਪਹਿਲੇ ਪਾਰਲੀਮੈਂਟ ਮੈਂਬਰ ਹੋ ਜਿਨ੍ਹਾਂ ਪਾਰਲੀਮੈਂਟ ਦੇ ਵਿੱਚ ਘੱਗਰ ਦੇ ਨੂੰ ਇੱਕ ਦਰਿਆ ਦੇ ਰੂਪ ਵਿੱਚ ਪੇਸ਼ ਕੀਤਾ ਸੀ ਤੇ ਕੋਈ ਨਹੀਂ ਸਮਝਦਾ। ਤੁਸੀਂ ਕਿਹਾ ਹੈਗਾ ਕਿ ਆਪਣਾ ਹਿਮਾਚਲ ਸਰਕਾਰ, ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ, ਤਿੰਨੇ ਸਰਕਾਰਾਂ ਰਲ ਕੇ ਆਪਾਂ ਡੈਮ ਬਣਾ ਲਈਏ, ਉਥੋਂ ਡੈਮ ਬਣਾ ਕੇ ਪਾਣੀ ਰੋਕ ਕੇ ਤੇ ਆਪਾਂ ਹਰਿਆਣੇ ਨੂੰ ਤੇ ਪੰਜਾਬ ਨੂੰ ਦੋ ਨਹਿਰਾਂ ਕੱਢ ਕੇ ਪਾਣੀ ਦਈਏ। ਲੇਕਿਨ ਤੁਹਾਡੀ ਜ਼ੋਰ ਆਉਣ ਤੋਂ ਬਾਅਦ ਪਾਰਲੀਮੈਂਟ ਦੇ ਬਹੁਤੇ ਮੈਂਬਰ ਤੁਹਾਡੇ ਨਾਲ ਲੱਗ ਨਹੀਂ ਸਕੇ, ਉਹ ਰਹਿ ਗਈ ਵਿੱਚੇ ਹੀ। ਅੱਗੇ ਗੁਰੂ ਕਿਰਪਾ ਕਰੇ, ਤੁਹਾਨੂੰ ਸਮਾਂ ਮਿਲੇ ਤਾਂ ਤੁਸੀਂ ਇਹਨੂੰ ਜਿਵੇਂ ਸਦਾਈ ਹਾਲਿਆ ਦਾ, ਇਹ ਤਾਂ ਹੀ ਹਾਲ ਆ ਵੀ ਜਿੰਨ ਚਿਰ ਪਾਣੀ ਵਿੱਚ ਜਿਹੜਾ ਆ, ਵਿੱਚ ਇਹਦੇ ਮਿੱਟੀ ਬਹੁਤ ਜ਼ਿਆਦੀ ਆ, ਸਾਈਡਾਂ ਦੇ ਬੰਨ ਹੈ ਨਹੀਂ, ਬੰਨ ਉਦੋਂ ਰੁੜ ਗਏ ਨੇ, ਬੰਨ ਕਮਜ਼ੋਰ ਨੇ, ਬਹੁਤ ਜ਼ਿਆਦਾ ਕਮਜ਼ੋਰ। ਹੁਣ ਵੀ ਅਸੀਂ ਜਿਹੜਾ ਉਹ ਬੱਧਾ, ਉਹ ਦੋ ਦੋ ਕਿੱਲੇ ਸੀ ਸਾਈਡ ਤੇ ਜਿਹੜਾ ਪੁਰਾਣਾ ਬੰਨ ਬੱਧਾ ਸੀ, ਉਹਨੂੰ ਖਿੱਚ ਖਿੱਚ ਕੇ ਮਿੱਟੀ ਅਸੀਂ ਉੱਥੇ ਪਾਈ ਆ ਦੋ ਟਰਾਲੀਆਂ ਦੇ ਉੱਤੇ, ਉਹ ਸਾਡਾ ਬਚਾਅ ਹੋਇਆ। ਅੱਗੋਂ ਹੁਣ ਤੁਸੀਂ ਆਪ ਸਿਆਣੋ, ਕਿਉਂਕਿ ਤੁਹਾਨੂੰ ਤਾਂ ਮੇਰੇ ਖਿਆਲ ਦਾ ਜਿੰਨਾ ਸਾਨੂੰ ਪਤਾ ਓਨਾ ਤੁਹਾਨੂੰ ਸਾਡੇ ਨਾਲੋਂ ਵੱਧ ਪਤਾ ਹੈ ਕਿ ਵੀ ਇਹ ਪਿੱਛੋਂ ਜਿੱਥੋਂ ਚੱਲਣ ਡਿਆ ਹੈ, ਉੱਥੋਂ ਲੈ ਕੇ ਜਿੱਥੇ ਜਾ ਕੇ ਹਰਿਆਣੇ 'ਚ ਪੈਂਦਾ, ਤੁਹਾਨੂੰ ਉਹ ਸਾਰੀ ਨੌਲੇਜ ਆ, ਤੁਹਾਨੂੰ ਤਾਂ ਇੰਨੀ ਦੱਸਣ ਦੀ ਲੋੜ ਵੀ ਨਹੀਂ ਸੀ। ਚਲੋ ਰਖੜਾ ਸਾਹਿਬ ਆਏ ਨੇ, ਇਹਨਾਂ ਦੀ ਬੜੀ ਵੱਡੀ ਦੇਣ ਆ ਜਿਨ੍ਹਾਂ ਨੇ ਹੁਣ ਵੀ ਹੜ੍ਹ ਪੀੜਤਾਂ ਵਾਸਤੇ ਤਿੰਨੇ ਭਰਾਵਾਂ ਨੇ ਦਸ ਕਰੋੜ ਰੁਪਈਆ ਦਿੱਤਾ। ਅਸੀਂ ਕਹਾਂਗੇ ਵੀ ਜਿਵੇਂ ਉਧਰਲੇ ਪਾਸੇ ਲਾਇਆ, ਠੀਕ ਆ, ਉਧਰਲੇ ਪਾਸੇ ਅੰਮ੍ਰਿਤਸਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਵਾਲੇ ਪਾਸੇ ਸੁਲਤਾਨਪੁਰ ਲੋਧੀ ਨੂੰ ਬਹੁਤ ਨੁਕਸਾਨ ਆ, ਉਹਨਾਂ ਦਾ ਵੀ ਪੂਰਾ ਫਾਇਦਾ ਕੀਤਾ ਜਾਵੇ। ਜਿੰਨਾ ਹਿੱਸਾ ਸਾਡਾ ਬਣਦਾ, ਸਾਡਾ ਵੀ ਇਸ ਬੰਨ ਨੂੰ ਪੂਰਾ ਮਜ਼ਬੂਤ ਕਰਕੇ ਸਾਡੀ ਸਹਾਇਤਾ ਕਰੋ, ਤਾਂ ਕਿ ਮਰੇ ਹੋਏ ਲੋਕ ਜਿਹੜੇ ਉੱਨੀ ਸੌ ਅੱਸੀ ਤੋਂ ਲੈ ਕੇ ਅਸੀਂ ਵੇਖਦੇ ਹਾਂ ਤੇ ਸਾਡੇ ਬਜ਼ੁਰਗ ਵੀ ਲੱਗੇ ਰਹੇ ਨੇ, ਸਾਨੂੰ ਮਹਿਸੂਸ ਨਹੀਂ ਹੁੰਦਾ, ਪਤਾ ਨਹੀਂ ਹੁੰਦਾ, ਆਏ ਰੁੜ ਗਏ, ਕੋਈ ਗੱਲ ਨਹੀਂ। ਸਾਡੇ ਤਾਂ ਇਹੋ ਜਿਹੇ ਹਾਲਾਤ ਹੋਏ ਵੀ ਸਾਡੇ ਤਾਂ ਬੱਚੇ ਨੂੰ ਕੋਈ ਰਿਸ਼ਤਾ ਵੀ ਨਹੀਂ ਸੀ ਕਰਦਾ ਬਈ ਇਹਨਾਂ ਦਾ ਕੀ ਕਰਨਾ, ਇਹ ਤਾਂ ਕੱਲ੍ਹ ਨੂੰ ਪਰਾਲੀ ਵੀ ਭੱਜੇ ਹੋਣੇ ਨੇ, ਤੂੜੀ ਦਾ ਲੈਣੀ ਇੱਕ ਪਾਸੇ, ਸਾਡੇ ਤੂੰ ਪਰਾਲੀ ਵਾਸਤੇ ਅਗਲੇ ਕਹਿੰਦੇ ਵੀ ਛੱਡੋ, ਪਰ ਉਹਦੇ ਪਾਸੇ ਭਾਵੇਂ ਵੀਹ ਕਿੱਲੇ ਬੰਦੇ ਬੱਚੇ ਨੂੰ ਪੈਲੀ ਆਉਂਦੀ ਸੀ, ਕੋਈ ਰਿਸ਼ਤਾ ਨਹੀਂ ਸੀ ਕਰਦਾ। ਪਰ ਹੌਲੀ ਹੌਲੀ ਮਹਾਰਾਜ ਕਿਰਪਾ ਕੀਤੀ, ਅਕਾਲੀ ਦਲ ਦੀ ਸਰਕਾਰ ਆਈ, ਇਹ ਬੰਨ ਬੱਝਾ ਸਾਡਾ ਕੋਈ ਬਚਾਅ ਹੋਇਆ। ਹੁਣ ਵੀ ਜੇ ਹਾਲਾਤ ਸਾਡੇ ਮਾੜੇ ਆ, ਕੋਈ ਵਧੀਆ ਨਹੀਂ ਹੈਗੇ। ਅਸੀਂ ਲਗਾਤਾਰ ਇਸ ਸੰਘਰਸ਼ ਤੋਂ ਜੂਝ ਰਹੇ ਹਾਂ, ਖਪ ਰਹੇ ਹਾਂ, ਮਰ ਰਹੇ ਹਾਂ।
ਨੀਚੇ ਚਾਹ ਪਾਣੀ ਲਿਆਓ।
ਤੇ ਸਾਡੀ ਇਹ ਜਿਹੜੀ ਮਦਦ ਜਿਹੜੀ ਆ, ਅਸੀਂ ਤੁਸੀਂ ਵਿਸ਼ੇਸ਼ ਤੌਰ ਤੇ ਆਏ ਹੋ ਔਰ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਡੀਡੀਓ ਸਰਦਾਰ ਕਰਨ ਸਿੰਘ ਜੀ, ਬੀਬੀ ਲੂੰਬਾ ਜੀ ਪਹਿਲਾਂ ਇਲਾਕੇ ਵਿੱਚ ਰਹੇ, ਉਹ ਬਹੁਤ ਜ਼ਿਆਦਾ ਵਿਚਰਦਾ, ਬਹੁਤ ਸਹਾਇਤਾ ਕਰਦੇ ਰਹੇ।
ਕੀਤਾ
ਹੁਣ ਇਹ ਪੂਰੇ ਜ਼ੋਰ ਲਾ ਕੇ ਇਲਾਕੇ ਲੱਗੇ ਨੇ, ਮਿਹਨਤ ਕਰ ਰਹੇ ਨੇ, ਇਹਨਾਂ ਦੀ ਮਿਹਨਤ ਨੂੰ ਫਲ ਲੱਗੇਗਾ। ਇਹ ਜਿਸ ਤਰ੍ਹਾਂ ਸਹਿਯੋਗ ਕਰ ਰਹੇ ਨੇ, ਸੰਗਤਾਂ ਨੂੰ ਕਹਿ ਰਹੇ ਨੇ, ਸੰਗਤ ਵੀ ਇਹਨਾਂ ਦਾ ਪੂਰਾ ਮਾਣ ਤਾਣ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਸੇ ਨੇ ਕੋਈ ਗੱਲ ਕਰਨੀ? ਅਹ ਸਿਮਰਨ।
ਸੋਨਿਹਾ।
ਕਰ ਦਿਓ ਲੈ ਜੀ, ਜਿਹੜੇ ਇੱਧਰਲੇ ਪਾਸੇ ਦੋ ਤਿੰਨ ਥਾਵਾਂ ਤੇ ਹੈ ਤੁਹਾਡੇ
ਤੇ
ਆ ਵੇਖ
ਸਾਗਰੇ ਵਾਲੇ ਤੇ ਕਿੰਨੇ ਚਾਰੇ ਬੰਨ ਥੋੜੇ ਤੁਸੀਂ ਨਾ
ਆਪਣੇ ਇੱਕ ਹਜ਼ਾਰ ਇੱਕ ਹਜ਼ਾਰ ਲੀਟਰ ਡੀਜ਼ਲ ਤੇਲ, ਠੀਕ ਹੈ ਜੀ, ਆ ਲੱਖ ਰੁਪਈਆ ਤੁਹਾਡਾ।
ਡੀਜ਼ਲ। ਅੱਛਾ ਠੀਕ। ਬੋਲੇ ਸੋਨਿਹਾ।
ਇਹ ਪੈਸੇ ਲਾ ਕੇ ਤੇਲ ਬ- ਬਾਅਦ ਚ ਹਾਂ
ਤੇਲ ਠੀਕ ਹੈ, ਦੱਸ ਦਿਓ ਜਿੱਥੋਂ ਭਰਾ ਲਿਆਵਾਂਗੇ ਉੱਥੋਂ।
ਹਾਂ ਹਾਂ, ਤੇਲ ਉੱਥੋਂ ਆਪਣਾ ਜਾ ਕੇ
ਪਵਾ ਲਿਓ। ਆ ਆਪਣਾ ਤੁਸੀਂ ਕਮੇਟੀ ਬਣਾਈ ਹੋਣੀ?
ਆਪ ਕਮੇਟੀ ਲਾ ਲਓ ਜਾਂ ਹੈ ਨੇ ਸਾਰੇ ਮੈਂ ਪੰਚਾਇਤ
ਕਮੇਟੀ ਬਣਾਈ ਹੋਣੀ ਆਪਣਾ ਆਪਣਾ ਇੱਕ। ਹਾਂ,
ਇਹ
ਆਹ ਕਮੇਟੀ ਨੂੰ
ਨੇ,
ਸਾਡੇ ਇਕੱਠਾ ਹੀ ਆ ਪੰਜ ਪਿੰਡਾਂ ਦਾ ਕੰਮ ਜੀ।
ਬਣਾ ਕਮੇਟੀ ਹੁਣ ਬਾਅਦ ਚ ਬਣਾਵਾਂਗੇ।
ਪੰਜ ਪਿੰਡਾਂ ਦਾ ਮੈਂਬਰਾਂ ਦਾ
ਹਾਂਜੀ,
ਆਹ
ਹੀ ਕੰਮ।
ਹਾਂ, ਸਾਡਾ ਗਰੁੱਪ ਇੱਕ ਜੀ ਇੱਥੇ।
ਕਮੇਟੀ ਬਣਾ ਕੇ ਨਾ ਸਾਰੇ।
ਹਾਂਜੀ
ਅੱਛਾ ਅੱਛਾ, ਆਹ ਬਣਾ ਕੇ ਨਾ ਜੀ ਫਿਰ ਕਮੇਟੀ ਤਿੰਨੇ
ਹਾਂਜੀ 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 ਹਾਂਜੀ
ਤੇ ਤੁਹਾਡੇ ਮਾਧ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਜਿਵੇਂ ਇੱਥੇ ਆਏ ਆ, ਪਰਸੋਂ ਨੂੰ ਅਸੀਂ ਉਹ ਦੂਜੇ ਪਾਸੇ ਵੀ ਜਾਵਾਂਗੇ,
ਚਾਰੇ ਥਾਵਾਂ ਤੇ ਕਰ ਲਿਓ।
ਠੀਕ ਹੈ ਜੀ।
ਕਿਤੇ ਇਹ ਨਾ ਹੋਈ ਜਾਵੇ ਵੀ ਵੀ ਜੀ ਇੱਧਰ ਕਰਕੇ ਵੀ ਉੱਥੋਂ, ਕਿਉਂਕਿ ਵਿੱਚੋਂ ਲੀਡਰ ਸਾਹਿਬਾਨਾਂ ਨੇ ਅੱਗੇ ਭੋਗ ਤੇ ਜਾਣਾ ਹੈ, ਤੇ ਇਸ ਕਰਕੇ ਪਰਸੋਂ ਨੂੰ ਉੱਧਰ ਵੀ ਜਾਵਾਂਗੇ।
ਹਾਂ ਹਾਂ, ਠੀਕ ਹੈ ਗੱਲ। ਹਾਂਜੀ
ਹੁਣ ਅੱਜ ਤਾਂ ਦੇਖੋ, ਪਹਿਲੀ ਗੱਲ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਵੀ ਲੇਟ ਅਸੀਂ ਆਏ ਆ, ਕਿਉਂਕਿ ਮਜਬੂਰੀ ਇਹ ਸੀ ਵੀ ਸਾਡੇ ਆਪਣੇ ਹਲਕਿਆਂ 'ਚ ਵੀ ਨੁਕਸਾਨ ਹੋ ਗਿਆ ਬਹੁਤ।
ਹਾਂਜੀ ਹਾਂਜੀ।
ਚਾਰ ਪੰਜ ਦਿਨ ਤੁਹਾਨੂੰ ਪਤਾ ਹੀ ਆ ਵੀ ਫਸਲਾਂ ਮਰ ਗਈਆਂ ਬ- ਸਨੌਰ ਹਲਕੇ 'ਚ ਘਰ ਢਹਿ ਗਏ, ਚਾਰਾ ਹੈ ਨਹੀਂ, ਚਾਰੇ ਦਾ ਇੰਤਜ਼ਾਮ ਚਾਰ ਦਿਨ ਹੋਏ ਕਰਦਿਆਂ ਨੂੰ।
ਹਾਂਜੀ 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 ਹਾਂਜੀ
ਸਨੌਰ 'ਚ ਵੀ, ਘਨੌਰ 'ਚ ਵੀ, ਪਰ ਉਧਰ ਸੁਲਤਾਨਪੁਰ ਵੱਲ, ਡੇਰਾ ਬਾਬਾ ਨਾਨਕ ਉਧਰ ਵੀ ਗਏ।
ਹਾਂਜੀ
ਪਰ ਇੱਥੇ ਤਾਂ ਕਿਉਂਕਿ ਸਾਡਾ ਆਪਣਾ ਘਰ ਆ, ਜਿਵੇਂ ਦੱਸਿਆ ਡੀਟੀਓ ਸਾਹਿਬ ਨੇ, ਤੇ ਹੁਣ ਆ ਜਿਹੜਾ ਨੁਕਸਾਨ ਹੋਇਆ ਇਹ ਤਾਂ ਅ, ਕੁਦਰਤੀ ਤੌਰ ਤੇ ਤੁਸੀਂ ਜੇ ਹਿੰਮਤ ਨਾ ਕਰਦੇ, ਮੇਰਾ ਖਿਆਲ ਆ ਬਹੁਤ ਵੱਡਾ ਨੁਕਸਾਨ ਹੋਣਾ ਸੀ।
ਹਾਂਜੀ ਹਾਂਜੀ ਬਹੁਤ ਵੱਡਾ ਨੁਕਸਾਨ ਹੋਇਆ ਜੀ।
ਔਰ ਇਹਦੇ ਚ ਸਭ ਤੋਂ ਵੱਡੀ ਗੱਲ ਜਿਹੜੀ ਆ, ਕਿਉਂਕਿ ਤੁਹਾਡੇ ਤੁਸੀਂ ਦੱਸੋ ਜਾਂ ਨਾ ਦੱਸੋ, ਸਾਨੂੰ ਤਾਂ ਸਾਰਾ ਪਤਾ ਵੀ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹ ਸਰਕਾਰ ਨੇ ਆ ਜਿਹੜਾ ਬਣਾਇਆ ਨਾ ਡਿਜ਼ਾਈਨ ਇਹ ਸੜਕ ਦਾ, ਇਹ ਆਪਣੇ ਹਲਕੇ ਦਾ ਤਾਂ ਇਹ ਵੀ ਬੜਾ ਵੱਡਾ।
ਹਾਂਜੀ ਹਾਂਜੀ।